ਆਪਣੇ ਮੂੰਹੋਂ ਹੀ ਮੈਂ ਕਹਿੰਦਾ ਵੀ ਇਸ ਬਾਰੇ ਵਿਸਥਾਰ ਨਾਲ ਦੱਸੋ ਵੀ ਕੀ ਹੈ ਕਿਰਤ?
ਵੀ ਹਰੇਕ ਬੱਚੇ ਦੇ ਵਿੱਚ ਮਨ ਦੇ ਵਿੱਚ ਹੁੰਦਾ ਵੀ ਮੈਂ ਕੀ ਸਕੂਲ ਤੋਂ ਬਾਅਦ ਮੈਂ ਕੀ ਬਣਨਾ, ਮੈਂ ਕੀ ਕਰਨਾ। ਸੋ ਜਿਹੜੇ ਅਸੀਂ ਹੈਗੇ ਇੱਥੇ ਦੇ ਨੌਜਵਾਨ ਜਿਨ੍ਹਾਂ ਨੇ ਇੱਥੇ ਪੜ੍ਹਾਈ ਕੀਤੀ ਹੈ, ਅਸੀਂ ਇੱਥੇ ਜੌਬਾਂ ਕਰਦੇ ਹਾਂ, ਇੱਥੇ ਅਸੀਂ ਰਹਿੰਦੇ ਹਾਂ, ਅਸੀਂ ਵਿਚਰਦੇ ਹਾਂ। ਸਾਨੂੰ ਬਹੁਤ ਮਾਪਿਆਂ ਨੇ ਕਿਹਾ ਵੀ ਤੁਸੀਂ ਸਾਡੇ ਬੱਚਿਆਂ ਨੂੰ ਦੱਸੋ ਵੀ ਅਸੀਂ ਜੰਮੇ ਪਲੇ ਹਾਂ ਇੰਡੀਆ ਦੇ ਵਿੱਚ, ਉੱਥੇ ਦਾ ਸਿਸਟਮ ਅਲੱਗ ਹੈ, ਤੇ ਤੁਸੀਂ ਸਾਡੇ ਬੱਚਿਆਂ ਦੀ ਹੈਲਪ ਕਰੋ ਵੀ ਤੁਸੀਂ ਦੱਸੋ।
ਤੇ ਐਟ the moment ਫਿਲਹਾਲ ਸਿਰਫ 10+2 ਜਾਂ 10ਵੀਂ ਦੇ ਵਿਦਿਆਰਥੀ ਇਸ ਪ੍ਰੋਗਰਾਮ ਤੋਂ ਲਾਹਾ ਲੈ ਸਕਦੇ ਨੇ, ਸਾਹਿਬਜੀਤ ਸਿੰਘ ਜੀ?
ਹਾਂਜੀ, ਸੋ ਸਾਨੂੰ ਐਦਾਂ ਹੈ ਵੀ 10ਵੀਂ, 11ਵੀਂ, 12ਵੀਂ ਦੇ ਜਿਹੜੇ ਬੱਚੇ ਆ, ਕਿਉਂਕਿ ਉਹਨਾਂ ਲਈ ਸਭ ਤੋਂ ਕ੍ਰਿਟੀਕਲ ਸਟੇਜ ਹੈ। ਤੇ ਸਾਡੇ ਕਮਿਊਨਿਟੀ ਦੇ ਵਿੱਚ ਇਹ ਬਹੁਤ ਰਿਵਾਜ ਹੈ ਵੀ ਬੱਚੇ ਨੂੰ ਪੁੱਛਣਾ ਵੀ ਬੱਚੇ ਤੂੰ ਸਕੂਲ ਤੋਂ ਬਾਅਦ ਕੀ ਬਣਨਾ।
ਹੋਰ ਤੁਹਾਡੇ ਤੋਂ ਬਿਨਾਂ ਹੋਰ ਕਿੰਨੇ ਕੁ, ਮੈਂ ਕਹਾਂ ਵੀ ਬੁਲਾਰੇ ਨੇ ਜਾਂ ਹੋਰ ਤੁਹਾਡੇ ਵਰਗੇ ਹੋਰ ਜਿੰਨੇ ਸੱਜਣ ਮਿੱਤਰ ਨੇ, ਹਨਾ, ਜਿਹੜੇ ਕਿ ਇਸ ਜਰਨੀ ਥਰੂ ਹੋ ਕੇ ਆਏ ਨੇ, ਇਸ ਪ੍ਰੋਗਰਾਮ ਦੇ ਵਿੱਚ, ਸੈਮੀਨਾਰ ਦੇ ਵਿੱਚ ਸ਼ਮੂਲੀਅਤ ਕਰਨਗੇ?
ਹਾਂਜੀ, ਮੈਂ ਤਾਂ ਬਸ ਇੱਕ ਸੇਵਾਦਾਰ ਹੀ ਹਾਂ ਤੇ ਮੇਰੇ ਨਾਲ ਟੀਮ ਦੇ ਵਿੱਚ ਹੁਣ ਤੱਕ 20 ਹੋਰ ਨੌਜਵਾਨਾਂ ਦਾ ਰਿਸਪੌਂਸ ਆਇਆ ਵੀ ਉਹਨਾਂ ਨੇ ਹੈਲਪ ਕਰਨੀ ਹੈ। ਕਿਸੇ ਨੇ ਵੀ ਨਹੀਂ ਮਨਾ ਕੀਤਾ।
ਅਲੱਗ-ਅਲੱਗ ਖੇਤਰਾਂ 'ਚ, ਹਨਾ?
ਹਾਂਜੀ, ਸੋ ਅਸੀਂ ਸਾਰੇ ਰੈਪਰੈਜ਼ੈਂਟ ਕਰ ਰਹੇ ਹਾਂ ਕਿਉਂਕਿ ਸਾਡੇ ਗੁਰੂਆਂ ਨੇ ਦੱਸਿਆ ਵੀ ਸਾਰੀ ਜਿਹੜੀਆਂ ਆਕੂਪੇਸ਼ਨਸ ਹੈ ਉਹ ਸਾਰੇ ਇਕੁਅਲ ਹੈ। ਸੋ ਅਸੀਂ ਸਾਰਿਆਂ ਨੂੰ ਨਾਲ ਹੀ ਲਿਆ ਰਹੇ ਹਾਂ ਤੇ
7 seas TV Australia ਦੇਖਣ ਵਾਲੇ ਸਾਰੇ ਦੋਸਤਾਂ ਨੂੰ, ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਦੀਪ ਕੰਗ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ। ਦੋਸਤੋ, ਇੱਕ ਡਰ ਪੀੜ੍ਹੀ ਦਰ ਪੀੜ੍ਹੀ ਵਿਦਿਆਰਥੀਆਂ ਦੇ ਦਿਲਾਂ ਵਿੱਚ ਹਮੇਸ਼ਾ ਬਣਿਆ ਰਹਿੰਦਾ ਹੈ ਕਿ ਸਕੂਲੀ ਪੜ੍ਹਾਈ ਖਤਮ ਕਰਨ ਤੋਂ ਬਾਅਦ ਉਹ ਕਿਹੜਾ ਕੈਰੀਅਰ ਆਪਸ਼ਨ ਉਹ ਚੂਜ਼ ਕਰਨ ਕਿ ਜਿਹਦੇ ਨਾਲ ਉਹਨਾਂ ਨੂੰ ਸਕੂਲੀ ਪੜ੍ਹਾਈ ਜਾਂ ਕਾਲਜੀ ਪੜ੍ਹਾਈ ਤੋਂ ਬਾਅਦ ਕਿੱਤਾ ਲੱਭਣ ਦੇ ਵਿੱਚ, ਇੱਕ ਚੰਗੀ ਨੌਕਰੀ ਲੱਭਣ ਦੇ ਵਿੱਚ ਕੋਈ ਸਮੱਸਿਆ ਨਾ ਆਵੇ। ਇਸੇ ਡਰ ਨੂੰ, ਇਸੇ ਸਮੱਸਿਆ ਨੂੰ ਮੁੱਖ ਰੱਖਦੇ ਹੋਏ ਬ੍ਰਿਸਬੇਨ ਦੇ ਇੱਕ ਉਦਮੀ ਨੌਜਵਾਨ ਸਰਦਾਰ ਸਾਹਿਬਜੀਤ ਸਿੰਘ ਹੋਣਾਂ ਨੇ ਇੱਕ ਬਹੁਤ ਹੀ ਸੋਹਣਾ ਇਨੀਸ਼ੀਏਟਿਵ ਲਿਆ ਹੈ, ਇੱਕ ਬਹੁਤ ਹੀ ਸੋਹਣਾ ਪ੍ਰੋਜੈਕਟ ਆਰੰਭਿਆ ਹੈ ਜਿਸ ਦਾ ਨਾਮ ਹੈ ਕਿਰਤ, ਜਿਸ ਦੇ ਵਿੱਚ ਉਹ 10th, 10th plus 2 ਦੇ ਵਿਦਿਆਰਥੀਆਂ ਨੂੰ ਇੱਕ ਗਾਈਡੈਂਸ ਪ੍ਰੋਵਾਈਡ ਕਰਦੇ ਨੇ ਤਾਂ ਕਿ ਉਹ ਸਕੂਲੀ ਵਿੱਦਿਆ ਤੋਂ ਬਾਅਦ, ਕਾਲਜੀ ਵਿੱਦਿਆ ਤੋਂ ਬਾਅਦ ਇੱਕ ਵਧੀਆ ਨੌਕਰੀ, ਇੱਕ ਵਧੀਆ ਕਿੱਤਾ ਲੱਭਣ ਦੇ ਵਿੱਚ ਉਹਨਾਂ ਦੀ ਸਹਾਇਤਾ ਹੋ ਸਕੇ। ਆਪਣੇ ਨਾਲ ਜੁੜੇ ਨੇ ਜੀ ਅੱਜ ਸਰਦਾਰ ਸਾਹਿਬਜੀਤ ਸਿੰਘ ਹੋਣੀ ਤੇ ਆਪਾਂ ਕਰਾਂਗੇ ਉਹਨਾਂ ਨਾਲ ਗੱਲਬਾਤ ਤੇ ਜਾਣਾਂਗੇ ਇਸ ਪ੍ਰੋਗਰਾਮ ਕਿਰਤ ਬਾਰੇ ਹੋਰ ਜਾਣਕਾਰੀ।
ਬਾਈ ਜੀ, ਸਾਡੇ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਤੇ thank you ਤੁਹਾਡਾ ਦੀਪ ਭਾਜੀ ਤੇ ਗੁਰਪ੍ਰੀਤ ਭਾਜੀ ਦਾ ਵੀ, ਜੋ 7 seas TV ਤੋਂ ਹੈ ਜੀ, ਤੇ ਸਾਨੂੰ ਬਹੁਤ ਹੀ ਵਧੀਆ ਲੱਗਦਾ ਵੀ ਤੁਸੀਂ ਜੋ ਵੀ ਸਾਡੇ ਬ੍ਰਿਸਬਨ, ਕੁਈਨਜ਼ਲੈਂਡ, ਆਸਟ੍ਰੇਲੀਆ ਦੇ ਵਿੱਚ ਉਪਰਾਲੇ ਹੁੰਦੇ ਆ, ਤੁਸੀਂ ਸਾਰਿਆਂ ਦੀ ਸਪੋਰਟ ਕਰਦੇ ਆ ਜੀ।
ਧੰਨਵਾਦ ਵੀਰੇ। ਤੇ ਸਭ ਤੋਂ ਪਹਿਲਾਂ ਤਾਂ ਵੀਰੇ ਬਹੁਤ ਸੋਹਣਾ ਇਨੀਸ਼ੀਏਟਿਵ ਆ ਕਿਰਤ। ਸਮੇਂ ਦੀ ਲੋੜ ਅਨੁਸਾਰ ਇਹੋ ਜਿਹੇ ਇੱਕ ਪ੍ਰੋਗਰਾਮ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਸੀ ਤੇ ਤੁਸੀਂ ਆਪਣੇ ਮੂੰਹੋਂ ਹੀ ਮੈਂ ਕਹਿੰਦਾ ਵੀ ਇਸ ਬਾਰੇ ਵਿਸਥਾਰ ਨਾਲ ਦੱਸੋ ਵੀ ਕੀ ਹੈ ਕਿਰਤ।
ਹਾਂਜੀ, ਸੋ ਹਰੇਕ, ਜਿਵੇਂ ਤੁਸੀਂ ਬਹੁਤ ਸੋਹਣੀ ਤਰ੍ਹਾਂ ਦੱਸਿਆ ਵੀ ਹਰੇਕ ਬੱਚੇ ਦੇ ਵਿੱਚ ਮਨ ਦੇ ਵਿੱਚ ਹੁੰਦਾ ਵੀ ਮੈਂ ਕੀ ਸਕੂਲ ਤੋਂ ਬਾਅਦ ਮੈਂ ਕੀ ਬਣਨਾ, ਮੈਂ ਕੀ ਕਰਨਾ। ਸੋ ਜਿਹੜੇ ਅਸੀਂ ਹੈਗੇ ਇੱਥੇ ਦੇ ਨੌਜਵਾਨ ਜਿਨ੍ਹਾਂ ਨੇ ਇੱਥੇ ਪੜ੍ਹਾਈ ਕੀਤੀ ਹੈ, ਅਸੀਂ ਇੱਥੇ ਜੌਬਾਂ ਕਰਦੇ ਹਾਂ, ਇੱਥੇ ਅਸੀਂ ਰਹਿੰਦੇ ਹਾਂ, ਅਸੀਂ ਵਿਚਰਦੇ ਹਾਂ। ਸਾਨੂੰ ਬਹੁਤ ਮਾਪਿਆਂ ਨੇ ਕਿਹਾ ਵੀ ਤੁਸੀਂ ਸਾਡੇ ਬੱਚਿਆਂ ਨੂੰ ਦੱਸੋ ਵੀ ਅਸੀਂ ਜੰਮੇ ਪਲੇ ਹਾਂ ਇੰਡੀਆ ਦੇ ਵਿੱਚ, ਉੱਥੇ ਦਾ ਸਿਸਟਮ ਅਲੱਗ ਹੈ, ਤੇ ਤੁਸੀਂ ਸਾਡੇ ਬੱਚਿਆਂ ਦੀ ਹੈਲਪ ਕਰੋ ਵੀ ਤੁਸੀਂ ਦੱਸੋ। ਤੇ ਸਾਨੂੰ ਵੀ ਬਹੁਤ ਵਧੀਆ ਲੱਗਿਆ ਵੀ ਪੇਰੈਂਟਸ ਨੇ ਇਦਾਂ ਸਾਨੂੰ ਕਿਹਾ ਵੀ ਤੁਸੀਂ ਸਾਡੇ ਬੱਚਿਆਂ ਦੀ ਸਪੋਰਟ ਕਰੋ। ਤੇ ਫਿਰ ਅਸੀਂ ਇਹ ਨਵਾਂ ਪ੍ਰੋਗਰਾਮ ਲਿਆ ਰਹੇ ਹਾਂ ਬੱਚਿਆਂ ਦੇ ਲਈ ਤੇ ਸ਼ੁਰੂ ਅਸੀਂ ਇੱਥੇ ਫਿਟਸਗਿਬਨ ਕਰ ਰਹੇ ਹਾਂ, ਇੱਥੇ ਨਾਰਥ ਸਾਈਡ ਸਿੰਘ ਸਭਾ ਗੁਰਦੁਆਰੇ ਸਾਹਿਬ ਦੇ ਕੋਲ, ਤੇ ਉਮੀਦ ਹੈ ਵੀ ਸੰਗਤ ਦੀ ਸਪੋਰਟ ਦੇ ਨਾਲ ਹੌਲੀ ਹੌਲੀ ਇਹ ਉਪਰਾਲਾ ਵੱਡਾ ਹੋ ਜਾਊਗਾ ਜੀ।
ਠੀਕ ਹੈ ਜੀ। ਤੇ ਜਿਵੇਂ ਵੀਰ ਨੇ ਦੱਸਿਆ ਕਿ ਇਹ ਪ੍ਰੋਗਰਾਮ ਫਿਟਸਗਿਬਨ ਕਮਿਊਨਿਟੀ ਸੈਂਟਰ 24 ਅਗਸਤ ਤੇ 3 ਵਜੇ ਤੋਂ ਲੈ ਕੇ 5 ਵਜੇ ਤੱਕ ਕੀਤਾ ਜਾਵੇਗਾ। ਹਲੇ ਕਿ ਸ਼ੁਰੂਆਤ ਇੱਕ ਹੀ ਪ੍ਰੋਗਰਾਮ ਤੋਂ ਹੋਵੇਗੀ, ਪਰ ਤੇ ਇਸ ਤੋਂ ਬਾਅਦ ਜਿਵੇਂ ਹੀ ਲੋਕਾਂ ਦਾ ਹੁੰਗਾਰਾ ਮਿਲਦਾ ਜਾਊਗਾ ਤੇ ਇਸ ਤਰ੍ਹਾਂ ਹੋਰ ਹੋਰ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਨੇ ਜਿਹੜੇ ਉਲੀਕੇ ਜਾਣਗੇ। ਤੇ ਵੀਰ ਜੀ, ਕਿਵੇਂ ਇਹ ਜਿਹੜਾ ਇਹ ਪ੍ਰੋਗਰਾਮ ਉਲੀਕਣ ਦਾ, ਸ਼ੁਰੂ ਕਰਨ ਦਾ ਵਿਚਾਰ ਮਨ ਦੇ ਵਿੱਚ ਤੁਹਾਡੇ ਕਿਵੇਂ ਉਪਜਿਆ?
ਮੈਂ ਤਾਂ ਇੱਥੇ ਕੈਨਬਰਾ ਦੇ ਵਿੱਚ ਪੜ੍ਹਿਆ, ਆਸਟ੍ਰੇਲੀਆ ਦੀ ਰਾਜਧਾਨੀ ਦੇ ਵਿੱਚ, ਤੇ ਮੇਰੇ ਉੱਥੇ ਬਹੁਤ ਦੋਸਤ ਸੀਗੇ ਜਿਹੜੇ ਹੋਰ ਕਮਿਊਨਿਟੀ ਤੋਂ ਹੈ, ਖਾਸ ਕਰਕੇ ਸਾਡੇ ਜੂਇਸ਼ ਮਿੱਤਰ।
ਠੀਕ ਹੈ ਜੀ।
ਉਹਨਾਂ ਦੀ ਕਮਿਊਨਿਟੀ ਦੇ ਵਿੱਚ ਇਹਨਾਂ ਦੇ ਬਹੁਤ ਉਪਰਾਲੇ ਹੁੰਦੇ ਆ ਵੀ ਜਿਹੜੇ ਉਹਨਾਂ ਦੇ ਪ੍ਰੋਫੈਸ਼ਨਲ ਇੰਡਸਟਰੀਜ਼ ਹੈ, ਜਿਹੜੇ ਕੰਮ ਕਰਦੇ ਆ ਟ੍ਰੇਡਸ ਵਿੱਚ, ਜੋ ਵੀ ਜਿੱਥੇ ਕੰਮ ਕਰਦੇ ਆ, ਉਹ ਸ਼ੇਅਰ ਕਰਦੇ ਆ ਬੱਚਿਆਂ ਦੇ ਨਾਲ, ਉਹ ਇੰਟਰਨਸ਼ਿਪਸ ਦਿੰਦੇ ਆ, ਉਹਨਾਂ ਨੂੰ ਸਿਖਾਉਂਦੇ ਆ ਵੀ ਜੇ ਤੁਸੀਂ ਇੱਧਰਲੇ ਪਾਸੇ ਲੱਗਣਾ, ਤੁਸੀਂ ਇਹ ਕਰਿਆ ਕਰੋ, ਤੁਸੀਂ ਇਹ ਪੜ੍ਹੋ, ਤੁਸੀਂ ਇਹ ਦੇਖੋ, ਇਹਨਾਂ ਨਾਲ ਗੱਲਬਾਤ ਕਰੋ। ਸੋ ਮੈਨੂੰ ਉਹਨਾਂ ਤੋਂ ਗੱਲ ਕਰਕੇ ਵੀ ਉਹ ਕਿਵੇਂ ਕਰਦੇ ਆ, ਕਿਉਂਕਿ ਜੇ ਤੁਸੀਂ ਦੇਖੋ ਉਹਨਾਂ ਦੇ ਕਾਫੀ ਲੀਡਰ ਹੈਗੇ ਆ ਸਾਡੇ ਦੇਸ਼ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਵੀ, ਦੁਨੀਆ ਭਰ ਦੇ ਉਹਨਾਂ ਦੇ ਲੀਡਰ ਹੈ। ਤੇ ਐਦਾਂ ਦੀ ਗੱਲ ਵੀ ਨਹੀਂ ਹੈ ਵੀ ਸਾਡੇ ਸਿੱਖ ਲੀਡਰ ਨਹੀਂ ਹੈ, ਪਰ ਸਾਨੂੰ ਵੀ ਸਿੱਖਣਾ ਚਾਹੀਦਾ ਵੀ ਹੋਰ ਕਮਿਊਨਿਟੀਆਂ ਇੱਥੇ ਆ ਕੇ ਉਹ ਆਪਣੇ ਆਪ ਨੂੰ ਕਿਵੇਂ ਬੈਟਰ ਕਰਦੇ ਆ। ਸੋ ਮੈਨੂੰ ਉੱਥੋਂ ਆਈਡੀਆ ਆਇਆ ਤੇ ਫਿਰ ਇੱਥੇ ਹੋਰ ਵੀ ਕਾਫੀਆਂ ਸੰਸਥਾਵਾਂ ਹੈਗੀਆਂ, ਪਰ ਮੈਂ ਸੋਚਿਆ ਵੀ ਅਸੀਂ ਪਹਿਲਾਂ ਹੌਲੀ ਹੌਲੀ ਛੋਟੇ ਲੈਵਲ ਤੇ ਸ਼ੁਰੂ ਕਰੀਏ, ਕਿਉਂਕਿ ਚੇਂਜ ਤਾਂ ਜਿਵੇਂ ਕਹਿੰਦੇ ਆ ਵੀ ਹੌਲੀ ਹੌਲੀ ਸ਼ੁਰੂ ਹੁੰਦਾ। ਤੇ ਫਿਰ ਅਸੀਂ ਹੌਲੀ ਹੌਲੀ ਦੱਸੂਗੇ ਬੱਚਿਆਂ ਨੂੰ ਵੀ ਤੁਸੀਂ ਕੀ ਕਰ ਸਕਦੇ ਆ, ਤੇ ਅਸੀਂ ਆਪਣੇ ਤਜਰਬੇ ਤੋਂ ਦੱਸੂਗੇ। ਅਸੀਂ ਆਏਂ ਕਿਤਾਬਾਂ ਤੋਂ ਨਹੀਂ ਪੜ੍ਹਿਆ ਜੀ, ਅਸੀਂ ਆਏਂ ਜੋ ਸਾਡੇ ਨਾਲ ਬੀਤਿਆ, ਜੋ ਤਜਰਬਾ ਤਾਂ ਜਿਵੇਂ ਗੋਰੇ ਕਹਿੰਦੇ, trumps everything, experience trumps everything. ਸੋ ਅਸੀਂ ਆਪਣਾ ਤਜਰਬਾ ਸਾਂਝਾ ਕਰੂੰਗੇ ਬੱਚਿਆਂ ਦੇ ਨਾਲ ਤੇ ਉਹਨਾਂ ਨੂੰ ਆਏਂ ਹੋਊਗਾ ਵੀ ਅਸੀਂ ਉਹਨਾਂ ਵਾਂਗੂ ਬੋਲਦੇ ਹਾਂ, ਅਸੀਂ ਉਹਨਾਂ ਵਾਂਗੂ ਦਿਖਦੇ ਹਾਂ। ਸੋ ਉਹਨਾਂ ਨੂੰ ਆਏਂ ਹੋਊਗਾ ਵੀ ਇਹ ਸਾਡੇ ਵਾਂਗੂ ਹੀ ਹੈ, ਕਿਉਂਕਿ ਜਦੋਂ ਮਾਪਿਆਂ ਦੀ ਗੱਲ ਅਲੱਗ ਹੁੰਦੀ ਹੈ, ਜਿਹੜੇ ਉਹਨਾਂ ਦੇ ਨਾਲ ਦੇ ਜਿਹੜੇ ਉਹਨਾਂ ਨੂੰ ਲੱਗਦਾ ਵੀ ਇਹ ਸਾਡੇ ਵਾਂਗੂ ਹੀ ਹੈ, ਉਹਨਾਂ ਤੋਂ ਅਸਰ ਗੱਲ ਦਾ ਵੱਖਰਾ ਹੀ ਹੁੰਦਾ ਜੀ।
ਵੱਖਰਾ, ਬਿਲਕੁਲ, ਕਿਉਂਕਿ ਤੁਸੀਂ ਉਸ ਮਾਨਸਿਕ ਅਵਸਥਾ ਦੇ ਵਿੱਚੋਂ ਨਿਕਲ ਚੁੱਕੇ ਹੋ ਤੇ ਉਸ ਸੰਘਰਸ਼ ਜਿਹੜਾ ਕਿ ਹੁਣ ਆਉਣ ਵਾਲੇ ਵਿਦਿਆਰਥੀ ਜਾਂ ਨੂੰ ਕਰਨਾ ਪੈ ਰਿਹਾ ਹੈ, ਤੁਸੀਂ ਉਸ ਸੰਘਰਸ਼ ਦੇ ਦੌਰ ਦੇ ਵਿੱਚੋਂ ਨਿਕਲ ਚੁੱਕੇ ਹੋ। ਜਿਵੇਂ ਮੈਂ ਕਹਾਂ ਕਿ ਫਸਟ ਹੈਂਡ ਐਕਸਪੀਰੀਅੰਸ ਆ ਤੁਹਾਡੇ ਕੋਲ ਤੇ ਇਸ ਤਰ੍ਹਾਂ ਤੁਸੀਂ ਬੱਚਿਆਂ ਦੀ ਤੇ ਨਾਲ ਹੀ ਨਾਲ ਮੈਂ ਕਹੂੰਗਾ ਕਿ ਮਾਪਿਆਂ ਨੂੰ ਵੀ ਗਾਈਡੈਂਸ, ਹਨਾ, ਦੇ ਸਕਦੇ ਹੋ। ਤੇ ਐਟ the moment ਫਿਲਹਾਲ ਇਹ ਸਿਰਫ 10+2 ਜਾਂ 10ਵੀਂ ਦੇ ਵਿਦਿਆਰਥੀ ਇਸ ਪ੍ਰੋਗਰਾਮ ਤੋਂ ਲਾਹਾ ਲੈ ਸਕਦੇ ਨੇ, ਸਾਹਿਬਜੀਤ ਸਿੰਘ ਜੀ?
ਹਾਂਜੀ, ਸੋ ਸਾਨੂੰ ਐਦਾਂ ਹੈ ਵੀ 10ਵੀਂ, 11ਵੀਂ, 12ਵੀਂ ਦੇ ਜਿਹੜੇ ਬੱਚੇ ਆ, ਕਿਉਂਕਿ ਉਹਨਾਂ ਲਈ ਸਭ ਤੋਂ ਕ੍ਰਿਟੀਕਲ ਸਟੇਜ ਹੈ। ਤੇ ਸਾਡੇ ਕਮਿਊਨਿਟੀ ਦੇ ਵਿੱਚ ਇਹ ਬਹੁਤ ਰਿਵਾਜ ਹੈ ਵੀ ਬੱਚੇ ਨੂੰ ਪੁੱਛਣਾ ਵੀ ਬੱਚੇ, ਤੂੰ ਸਕੂਲ ਤੋਂ ਬਾਅਦ ਕੀ ਬਣਨਾ? ਸੋ ਮੈਂ ਐਦਾਂ ਵੀ ਸੋਚਦਾ ਵੀ ਉਹਨਾਂ ਨੂੰ ਵੀ ਅਸੀਂ ਸਪੋਰਟ ਕਰੀਏ, ਅਸੀਂ ਪੁੱਛੀ ਨਾ ਜਾਈਏ ਉਹਨਾਂ ਦੀ, ਅਸੀਂ ਨਾਲ ਦੀ ਨਾਲ ਉਹਨਾਂ ਦੀ ਹੈਲਪ ਵੀ ਕਰੀਏ।
ਹਾਂਜੀ ਹਾਂਜੀ
ਕਿਉਂਕਿ ਕਈ ਵਾਰੀ ਬੱਚਾ ਹੋਰ ਪਾਸੇ ਲੈ ਜਾਂਦਾ ਉਹ ਗੱਲ ਨੂੰ, ਸੋ ਅਸੀਂ ਵੀ ਆਪਣੇ ਵੱਲੋਂ ਉਹਨਾਂ ਦੀ ਹੈਲਪ ਕਰੀਏ।
ਹਾਂਜੀ ਹਾਂਜੀ ਜਿਵੇਂ ਮੈਂ ਕਹਿ ਲਵਾਂ ਕਿ ਕਈ ਵਾਰ ਐਂ ਹੁੰਦਾ ਨਾ ਵੀ 12ਵੀਂ ਤੋਂ ਬਾਅਦ, 10+2 ਤੋਂ ਬਾਅਦ ਪਤਾ ਨਹੀਂ ਹੁੰਦਾ ਵੀ ਕਰਨਾ ਕੀ ਆ, ਵੀ ਜਾਂ ਤਾਂ ਜਿਹੜੇ ਵਿਦਿਆਰਥੀ ਨੇ ਉਹ ਕੀ ਦੇਖੋ ਦੇਖੀ ਕੁਛ ਇਹੋ ਜਿਹੇ ਸਬਜੈਕਟ ਲੈ ਲੈਂਦੇ ਨੇ ਤੇ ਜਾਂ ਇਹ ਹੁੰਦਾ ਵੀ ਹਨਾ ਕਈ ਵਾਰੀ ਘਰਦਿਆਂ ਦਾ ਵੀ ਥੋੜਾ ਪ੍ਰੈਸ਼ਰ ਹੁੰਦਾ ਹਨਾ, ਤੇ ਜਾਂ ਕਹਿ ਲਵਾਂ ਕਿ ਗਾਈਡੈਂਸ ਦੀ ਘਾਟ ਕਰਕੇ ਹਨਾ, ਤੇ ਫਿਰ ਉਸ ਦਾ ਬਾਅਦ ਚੋਂ ਖਮਿਆਜਾ ਭੁਗਤਣਾ ਪੈਂਦਾ ਕਿ ਜਿਹੜੇ ਜ਼ਿੰਦਗੀ ਦੇ ਕੀਮਤੀ ਸਾਲ ਹੁੰਦੇ ਨੇ ਹਨਾ ਜੀ, ਜਦ ਆਪਾਂ ਨੂੰ ਪ੍ਰੋਪਰ ਜੌਬ ਨਹੀਂ ਮਿਲਦੀ ਹਨਾ, ਤਾਂ ਜਾਂ ਇਹ ਹੁੰਦਾ ਕਿ ਵਿਦਿਆਰਥੀ ਕਰਨਾ ਕੁਛ ਚਾਹੁੰਦੇ ਹੁੰਦੇ ਨੇ ਹਨਾ, ਉਹਨਾਂ ਨੂੰ ਧਕੇਲਿਆ ਕਿਸੇ ਹੋਰ ਪਾਸੇ ਜਾਂਦਾ ਹਨਾ। ਮੈਂ ਸਮਝਦਾ ਕਿ ਤੁਸੀਂ ਵਿਦਿਆਰਥੀਆਂ ਦੀ ਮਾਨਸਿਕ ਸਥਿਤੀ ਨੂੰ ਸਮਝਦੇ ਹੋਏ, ਉਹਨਾਂ ਦੇ ਇੰਟਰਸਟ ਨੂੰ ਦੇਖਦੇ ਹੋਏ ਉਹਨਾਂ ਨੂੰ ਆਪਸ਼ਨਾਂ ਹਨਾ ਕੁਛ ਮੈਂ ਕਹਿੰਦਾ ਵੀ ਪ੍ਰੈਜ਼ੈਂਟ ਕਰ ਸਕਦੇ ਹੋ ਵੀ ਇਹ ਉਹਨਾਂ ਲਈ ਕਰੀਅਰ ਠੀਕ ਰਹਿਣਗੇ ਹਨਾ।
ਹਾਂਜੀ, ਤੇ ਇਹ ਪਹਿਲਾ ਹੀ ਉਪਰਾਲਾ ਹੈ ਵੀ ਅਸੀਂ 10ਵੀਂ ਤੋਂ 12ਵੀਂ, ਅਸੀਂ ਹੋਰ ਵੀ ਕਰੂੰਗੇ, ਦੇਖੋਗੇ ਜੇ ਤੁਸੀਂ ਕਮਿਊਨਿਟੀ ਸਾਡੀ ਸਪੋਰਟ ਕਰੂਗੀ, ਅਸੀਂ ਹੋਰ ਨਵੇਂ ਉਪਰਾਲੇ ਲਿਆਉਂਗੇ। ਤੇ ਮੇਨ ਚੀਜ਼ ਹੈ ਅਸੀਂ ਉਹ ਡਿਲੀਵਰ ਕਰਨੇ ਚਾਹੁੰਦੇ ਹਾਂ ਕਮਿਊਨਿਟੀ ਲਈ ਜੋ ਉਹਨਾਂ ਨੂੰ ਲੋੜ ਹੈ। ਅਸੀਂ ਐਦਾਂ ਇਵੈਂਟ ਨਹੀਂ ਕਰਨੇ ਵੀ ਜਿੱਥੇ ਅਸੀਂ ਸੋਚਦੇ ਹਾਂ ਜੋ ਸਾਨੂੰ ਕੀ ਲੱਗਦਾ ਵੀ ਵਧੀਆ ਹੋਵੇ, ਵੀ ਬੱਚਿਆਂ ਦੇ ਲਈ ਉਹ ਵੀ ਦੱਸ ਸਕਣ। ਇਹ ਸੈਸ਼ਨ ਦੇ ਵਿੱਚ ਇਹ ਵੀ ਹੋਊਗਾ, ਅਸੀਂ ਪੁੱਛੂਗੇ ਬੱਚਿਆਂ ਨੂੰ ਵੀ ਜੇ ਅਸੀਂ ਹੋਰ ਸੈਸ਼ਨ ਲਿਆਉਣੇ ਆ ਤੁਹਾਡੇ ਲਈ, ਉਹਦੇ ਵਿੱਚ ਤੁਹਾਨੂੰ ਕੀ ਵਧੀਆ ਲੱਗੂਗਾ, ਵੀ ਅਸੀਂ ਕਿਹਨਾਂ ਨੂੰ ਲਿਆਈਏ, ਕਿਹੜੇ ਸਪੀਕਰਾਂ ਨੂੰ ਲਿਆਈਏ, ਅਸੀਂ ਕਿੱਥੇ ਕਰੀਏ, ਇਹ ਕੋ ਡਿਜ਼ਾਈਨ ਕਰਾਉਣਾ ਅਸੀਂ ਇਵੈਂਟ। ਹਾਂਜੀ।
ਤੇ ਹੌਲੀ ਹੌਲੀ ਮੈਂ ਸਮਝਦਾ ਵੀ ਜਿਉਂ-ਜਿਉਂ ਇਹਨੂੰ ਲੋਕਾਂ ਦਾ ਪਿਆਰ ਮਿਲਦਾ ਰਹੂਗਾ ਤੇ ਇਹਦਾ ਵਿਸਥਾਰ ਹਨਾ ਹੁੰਦਾ ਰਹੂਗਾ ਹਨਾ। ਤੇ ਹੁਣ ਵੀਰੇ ਵਿਦਿਆਰਥੀਆਂ ਦੀ ਗੱਲ ਹੋ ਚੁੱਕੀ ਆ, ਸਟੂਡੈਂਟਸ ਦੀ ਗੱਲ ਹੋ ਚੁੱਕੀ ਆ, ਤੇ ਗੱਲ ਹੁਣ ਮਾਪਿਆਂ ਦੀ ਹਨਾ, ਮਾਪੇ ਇਸ ਪ੍ਰੋਗਰਾਮ ਤੋਂ ਕਿਵੇਂ ਲਾਹਾ ਲੈ ਸਕਦੇ ਨੇ?
ਹਾਂਜੀ, ਸੋ ਅਸੀਂ ਸੇਮ ਟਾਈਮ 3 ਤੋਂ 5 ਵਜੇ ਦੋ ਸੈਸ਼ਨ ਰਨ ਕਰਨੇ ਆ। ਇੱਕ ਸੈਸ਼ਨ ਰਨ ਕਰਨਾ ਅਸੀਂ ਬੱਚਿਆਂ ਦੇ ਲਈ, ਜੋ ਅਸੀਂ ਸਮਝਾਇਆ। ਦੂਸਰਾ ਸੈਸ਼ਨ ਹੈ ਵੀ ਪੇਰੈਂਟਸ ਦੇ ਲਈ, ਮਾਪਿਆਂ ਦੇ ਲਈ, ਕਿਉਂਕਿ ਜੇ ਮੈਂ ਆਪਣੇ ਵੱਲੋਂ ਦੇਖਾਂ, ਜੇ ਮੈਨੂੰ ਇੰਡੀਆ ਜਾਣਾ ਪਵੇ, ਮੈਨੂੰ ਤਾਂ ਕੋਈ ਉੱਥੇ ਦਾ ਸਿਸਟਮ ਦਾ ਕੋਈ ਬਹੁਤਾ ਪਤਾ ਨਹੀਂ ਹੈ। ਸੋ ਅਸੀਂ ਵੀ ਨਾਲ ਦੀ ਨਾਲ ਸੈਸ਼ਨ ਰਨ ਕਰ ਰਹੇ ਹਾਂ ਵੀ ਮਾਪਿਆਂ ਨੂੰ ਵੀ ਪਤਾ ਲੱਗੇ ਵੀ ਇੱਥੇ ਦਾ ਐਜੂਕੇਸ਼ਨ ਸਿਸਟਮ ਕਿਵੇਂ ਕੰਮ ਕਰਦਾ। ਇੰਡੀਆ ਦੇ ਵਿੱਚ ਤੁਹਾਨੂੰ ਪਤਾ ਨਾਨ ਮੈਡੀਕਲ, ਮੈਡੀਕਲ ਹੈ, ਇੱਥੇ ਤਾਂ ਸਿਸਟਮ ਹੀ ਵੱਖਰਾ ਹੈ।
ਵੱਖਰਾ।
ਇੱਥੇ ਤੁਸੀਂ ਸਮਝੋ ਕੁਈਨਜ਼ਲੈਂਡ ਦਾ ਸਿਸਟਮ ਅਲੱਗ ਹੈ, ਨਿਊ ਸਾਊਥ ਵੇਲਸ ਦਾ ਸਿਸਟਮ ਅਲੱਗ ਹੈ। ਸੋ ਇਹ ਜਿਹੜੀ ਨੌਲੇਜ ਹੁੰਦੀ ਹੈ, ਇਹ ਅਸੀਂ ਜਿਹੜੇ ਬੱਚਿਆਂ ਨੇ ਇਸ ਸਿਸਟਮ ਦੇ ਵਿੱਚੋਂ ਲੰਘੇ ਹੈ, ਉਹਨਾਂ ਨੇ ਪੇਰੈਂਟਸ ਦੇ ਨਾਲ, ਮਾਪਿਆਂ ਦੇ ਨਾਲ ਸਾਂਝਾ ਕਰਨਾ ਵੀ ਇੱਥੇ ਸਬਜੈਕਟਸ ਕਿਵੇਂ ਚੁਣੇ ਜਾਂਦੇ ਹੈ, ਵੀ ਤੁਸੀਂ ਸਕੂਲਸ ਦੇ ਵਿੱਚ ਕਿਹਦੇ ਨਾਲ ਗੱਲ ਕਰ ਸਕਦੇ ਆ। ਇੱਥੇ ਸਕੂਲਸ ਦੇ ਵਿੱਚ ਗਾਈਡੈਂਸ ਆਫੀਸਰ ਹੁੰਦਾ ਇੱਕ। ਉਹਨਾਂ ਦੀ ਇੱਕ ਮੇਨ ਜੌਬ ਹੁੰਦੀ ਹੈ, ਉਹਨਾਂ ਨੂੰ ਬੱਚਿਆਂ ਦੀ ਉਹਨਾਂ ਨੇ ਗਾਈਡੈਂਸ ਕਰਨੀ ਹੁੰਦੀ ਹੈ ਬੱਚਿਆਂ ਦੀ ਵੀ ਉਹ ਸਕੂਲ ਤੋਂ ਬਾਅਦ ਕੀ ਕਰ ਸਕਦੇ ਆ। ਸੋ ਮਾਪਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਜੇ ਬੱਚਾ ਮੈਨੂੰ ਪੁੱਛਦਾ, ਉਹ ਉਹਨਾਂ ਕੋਲ ਜਾ ਸਕਦੇ ਆ। ਤੇ ਹੋਰ ਮਾਪਿਆਂ ਨੂੰ ਪਤਾ ਲੱਗ ਸਕੇ ਵੀ ਯੂਨੀਵਰਸਿਟੀ ਤੋਂ ਇਲਾਵਾ ਹੋਰ ਵੀ ਆਪਸ਼ਨ ਹੈ। ਬਹੁਤ ਬੱਚੇ ਸਾਡੇ ਕਾਫੀ ਕਾਮਯਾਬ ਹੋ ਰਹੇ ਆ ਟ੍ਰੇਡਸ ਦੇ ਵਿੱਚ। ਟ੍ਰੇਡਸ ਦੇ ਵਿੱਚ ਤੁਹਾਨੂੰ ਪਤਾ ਹੈ ਇੱਥੇ ਲੇਬਰ ਸ਼ਾਰਟੇਜ ਹੈ ਟ੍ਰੇਡਸ ਦੇ ਵਿੱਚ। ਤੇ ਇਹ ਹੋਰ ਵੀ ਆਈਡੀਆ ਅਸੀਂ ਦੱਸ ਸਕਦੇ ਹਾਂ। ਇੱਥੇ ਨਾਲੇ ਮੇਲੇ ਹੀ ਕਹਿ ਲਓ ਹੁੰਦੇ ਆ, ਕਰੀਅਰਸ ਫੈਸਟ ਫੇਅਰ ਹੁੰਦੇ ਆ, ਬਹੁਤ ਬੜੇ ਤੌਰ ਤੇ 20-30 ਹਜ਼ਾਰ ਬੰਦੇ ਪਹੁੰਚਦੇ ਆ ਉੱਥੇ, ਯੂਨੀਵਰਸਿਟੀਆਂ ਪਹੁੰਚਦੀਆਂ, ਵਰਕਰ ਬਿਜ਼ਨੈਸਸ ਪਹੁੰਚਦੇ ਆ, ਉਹ ਦੱਸਦੇ ਆ ਵੀ ਤੁਸੀਂ ਸਕੂਲ ਤੋਂ ਬਾਅਦ ਕੀ ਕਰ ਸਕਦੇ ਆ। ਸੋ ਮੈਨੂੰ ਵੀ ਆਏਂ ਆ ਵੀ ਜਿਹੜੇ ਸਾਡੇ ਮਾਪੇ ਆ, ਇਹਨਾਂ ਨੂੰ ਵੀ ਪਤਾ ਲੱਗੇ ਵੀ ਇੱਥੇ ਕਿਹੜੇ ਉਪਰਾਲੇ ਹੁੰਦੇ ਆ, ਅਸੀਂ ਵੀ ਮਾਪਿਆਂ ਦੀ ਕਿਵੇਂ ਹੈਲਪ ਕਰ ਸਕਦੇ ਆ। ਸੋ ਅਸੀਂ ਦੇਖਿਆ ਵੀ ਕੱਲੇ ਇਹ ਬੱਚਿਆਂ ਦੀ ਐਜੂਕੇਸ਼ਨ ਲਈ ਨਹੀਂ ਕਰਨਾ ਅਸੀਂ ਇਵੈਂਟ, ਅਸੀਂ ਪੇਰੈਂਟਸ ਨੂੰ ਵੀ ਨਾਲ ਨਾਲ ਦੱਸਣਾ।
ਜਾਗਰੂਕ ਕਰਨਾ ਤੇ ਉਹਨਾਂ ਨੂੰ ਵੀ ਥੋੜਾ ਜਿਹਾ ਹਨਾ ਵੀ ਮੈਂ ਕਹਿ ਲਾਂ ਵੀ ਬੱਚਿਆਂ ਦੀ, ਕਿਉਂਕਿ ਤੁਸੀਂ ਉਸ ਮਾਨਸਿਕ ਸਥਿਤੀ ਚੋਂ ਨਿਕਲ ਚੁੱਕੇ ਹੋ ਹਨਾ, ਕਿ ਤਾਂ ਜਿਹੜੇ ਮਾਪੇ ਨੇ ਉਹ ਵੀ ਬੱਚਿਆਂ ਦੀ ਮਾਨਸਿਕ ਸਥਿਤੀ ਨੂੰ ਹਨਾ ਚੰਗੀ ਤਰ੍ਹਾਂ ਹੋਰ ਕਰੀਅਰ ਸੰਬੰਧੀ ਸਮਝ ਸਕਣ ਹਨਾ। ਇਸ ਵੀ ਵੱਡਾ ਉਪਰਾਲਾ ਹੈ। ਤੇ ਵੀਰੇ, ਆਉਣ ਵਾਲੇ ਸਮੇਂ ਦੇ ਵਿੱਚ ਸਕੂਲਾਂ ਕਾਲਜਾਂ ਦੇ ਵਿੱਚ ਵੀ ਸੈਮੀਨਾਰ ਲਾਉਣ ਦੀ ਯੋਜਨਾ ਹੈ?
ਹਾਂਜੀ, ਜ਼ਰੂਰ। ਅਸੀਂ ਮੇਨ ਚੀਜ਼ ਜਿਵੇਂ ਮੈਂ ਕਹਿ ਰਿਹਾ ਸੀ ਵੀ ਅਸੀਂ ਜੋ ਕਮਿਊਨਿਟੀ ਚਾਹੂਗੀ, ਅਸੀਂ ਉਹ ਕਰੂੰਗੇ। ਅਸੀਂ ਜਿਵੇਂ ਵੀ ਹੈਲਪ ਕਰ ਸਕਦੇ ਹਾਂ, ਕਿਉਂਕਿ ਜੇ ਤੁਸੀਂ ਦੇਖੋ ਇੱਥੇ ਕਾਫੀ ਸਾਡੇ ਭਾਈਚਾਰੇ ਦੇ ਵਿੱਚ ਬਹੁਤ ਹੀ ਸਕਸੈਸਫੁਲ ਰੂਹਾਂ ਹੈ ਇੱਥੇ। ਸੋ ਅਸੀਂ ਉਹਨਾਂ ਦੇ ਵਿੱਚ ਟੈਪ ਇਨ ਕਰਕੇ ਵੀ ਉਹਨਾਂ ਨੂੰ ਨਾਲ ਲਿਆ ਕੇ ਵੀ ਬੱਚਿਆਂ ਨੂੰ ਕਿਵੇਂ ਦੱਸ ਸਕਦੇ ਹਾਂ, ਬੱਚਿਆਂ ਨੂੰ ਵੀ ਨਹੀਂ, ਅਸੀਂ ਨੌਜਵਾਨਾਂ ਨੂੰ ਦੇ ਨਾਲ ਵੀ ਲੱਗ ਕੇ ਜਿਹੜੇ ਥੋੜੇ ਜਿਹੇ ਹੋਰ ਵੀ ਮੈਚੁਰ ਹੈ, ਉਹਨਾਂ ਲਈ ਵੀ ਲਿਆਉਂਗੇ। ਸੋ ਸਾਰੇ ਅਸੀਂ ਸੈਸ਼ਨ ਲਿਆ ਰਹੇ ਹਾਂ, ਪਰ ਅਸੀਂ ਇੱਕ ਛੋਟੀ ਇਹ ਉਪਰਾਲੇ ਤੋਂ ਸ਼ੁਰੂ ਕਰ ਰਹੇ ਹਾਂ ਤੇ ਫਿਰ ਉਸ ਤੋਂ ਬਾਅਦ ਜਿਵੇਂ ਕਮਿਊਨਿਟੀ ਦਾ ਰਿਸਪੌਂਸ ਆਊਗਾ ਹੌਲੀ ਹੌਲੀ, ਤੇ ਫਿਰ ਅਸੀਂ ਕਮਿਊਨਿਟੀ ਦੇ ਨਾਲ ਲੱਗ ਕੇ ਹੋਰ ਇਵੈਂਟਸ ਵੀ ਕਰੂੰਗੇ।
ਅੱਛਾ ਵੀਰੇ, ਹੁਣ ਨਾ ਇਹ ਸੈਮੀਨਾਰ ਹੈ ਨਾ ਫ੍ਰੀ ਆਫ ਕਾਸਟ ਆ, 24 ਅਗਸਤ ਨੂੰ ਹੋ ਰਿਹਾ 3 ਤੋਂ ਲੈ ਕੇ 5 ਵਜੇ ਤੱਕ, ਹੈ ਨਾ? ਤੇ ਹੋਰ ਤੁਹਾਡੇ ਤੋਂ ਬਿਨਾਂ ਹੋਰ ਕਿੰਨੇ ਕੁ, ਮੈਂ ਕਹਿ ਲਵਾਂ ਵੀ ਬੁਲਾਰੇ ਨੇ ਜਾਂ ਹੋਰ ਤੁਹਾਡੇ ਵਰਗੇ ਹੋਰ ਜਿੰਨੇ ਸੱਜਣ ਮਿੱਤਰ ਨੇ, ਹੈ ਨਾ, ਜਿਹੜੇ ਕਿ ਇਸ ਜਰਨੀ ਥਰੂ ਹੋ ਕੇ ਆਏ ਨੇ, ਇਸ ਪ੍ਰੋਗਰਾਮ ਦੇ ਵਿੱਚ, ਸੈਮੀਨਾਰ ਦੇ ਵਿੱਚ ਸ਼ਮੂਲੀਅਤ ਕਰਨਗੇ?
ਹਾਂਜੀ, ਮੈਂ ਤਾਂ ਬਸ ਇੱਕ ਸੇਵਾਦਾਰ ਹੀ ਹਾਂ ਤੇ ਮੇਰੇ ਨਾਲ ਟੀਮ ਦੇ ਵਿੱਚ ਹੁਣ ਤੱਕ 20 ਹੋਰ ਨੌਜਵਾਨਾਂ ਦਾ ਰਿਸਪੌਂਸ ਆਇਆ ਵੀ ਉਹਨਾਂ ਨੇ ਹੈਲਪ ਕਰਨੀ ਹੈ। ਕਿਸੇ ਨੇ ਵੀ ਨਹੀਂ ਮਨਾ ਕੀਤਾ।
ਅਲੱਗ-ਅਲੱਗ ਖੇਤਰਾਂ ਚੋਂ, ਹਨਾ?
ਹਾਂਜੀ, ਹਾਂਜੀ। ਸੋ ਮੰਨ ਲਓ ਜਿਵੇਂ ਮੈਂ ਲਿਖਿਆ ਹੋਇਆ ਇੱਥੇ business, engineering, government, health, law, ਜਿਹੜੇ ਵੀ ਟ੍ਰੇਡਸ, ਜਿਹੜੇ ਵੀ ਇੱਥੇ ਕੰਮ ਕਰਦੇ ਆ, ਜਿਹੜੇ ਵੀ ਫੀਲਡ ਦੇ ਵਿੱਚ ਹੈ, ਅਸੀਂ ਸਾਰੇ ਰੈਪਰੈਜ਼ੈਂਟ ਕਰ ਰਹੇ ਹਾਂ, ਕਿਉਂਕਿ ਸਾਡੇ ਗੁਰੂਆਂ ਨੇ ਦੱਸਿਆ ਵੀ ਸਾਰੀ ਜਿਹੜੀਆਂ ਆਕੂਪੇਸ਼ਨਸ ਹੈ, ਉਹ ਸਾਰੇ ਇਕੁਅਲ ਹੈ। ਸੋ ਅਸੀਂ ਸਾਰਿਆਂ ਨੂੰ ਨਾਲ ਹੀ ਲਿਆ ਰਹੇ ਹਾਂ ਤੇ ਕੋਈ ਆਏਂ ਨਹੀਂ ਹੈ ਵੀ ਜਿਹੜਾ ਨਹੀਂ ਇਨਵੋਲਵ ਹੋਣਾ ਚਾਹੁੰਦਾ। ਸਾਰਿਆਂ ਦੇ ਵਿੱਚ ਐਦਾਂ ਇੰਨਾ ਪੈਸ਼ਨ ਹੈ ਵੀ ਅਸੀਂ ਜਿਹੜੇ ਬੱਚੇ ਹੈ ਸਾਡੇ, ਉਹਨਾਂ ਨੂੰ ਅਸੀਂ ਕਿਵੇਂ ਹੈਲਪ ਕਰ ਸਕੀਏ, ਕਿਉਂਕਿ ਅਸੀਂ ਵੀ 10-15 ਸਾਲ ਪਹਿਲਾਂ ਇਹਨਾਂ ਦੀ ਬੋਟ ਦੇ ਵਿੱਚ ਹੀ ਸੀ।
ਬਿਲਕੁਲ, ਬਿਲਕੁਲ।
ਹਾਂਜੀ।
ਤੇ ਮੈਂ ਕਹਿ ਸਕਦਾ ਵੀ ਇਹ ਕਿਤਾਬੀ ਗੱਲਾਂ ਨਹੀਂ ਹੈ ਵੀ ਜਿੰਨੇ ਵੀ ਬੁਲਾਰਿਆਂ ਨੇ, ਹਨਾ, ਜਿੰਨੇ ਵੀ ਲੋਕ ਤੁਹਾਡੇ ਨਾਲ ਜੁੜੇ ਨੇ, ਵੀ ਉਹਨਾਂ ਨੇ ਇਹ ਸਾਰਾ ਕੁਝ ਫਸਟ ਹੈਂਡ ਐਕਸਪੀਰੀਅੰਸ ਕੀਤਾ ਹੋਇਆ। ਤੇ ਤਾਂ ਕਰਕੇ ਸੈਮੀਨਾਰ ਦੀ ਮਹੱਤਤਾ ਹੋਰ ਵੱਧ ਜਾਂਦੀ ਹੈ ਨਾ, ਕਿਉਂਕਿ ਸਾਰੀਆਂ ਪ੍ਰੈਕਟੀਕਲ ਗੱਲਾਂ ਨੇ ਉਹ ਜਿਹੜੀਆਂ ਇਸ ਸੈਮੀਨਾਰ ਦੇ ਵਿੱਚ ਕਹੀਆਂ ਜਾਣਗੀਆਂ ਜਾਂ ਵਿਦਿਆਰਥੀਆਂ ਤੇ ਮਾਪਿਆਂ ਦੇ ਸਾਹਮਣੇ ਰੱਖੀਆਂ ਜਾਣਗੀਆਂ।
ਹਾਂਜੀ, ਤੇ ਨਾਲ ਦੀ ਨਾਲ ਇਹ ਸੈਮੀਨਾਰ ਵੀ ਹੈ, ਪਰ ਇਹਦੇ ਵਿੱਚ ਅਸੀਂ ਕੋਈ ਲੈਕਚਰ ਨਹੀਂ ਕਰਨਾ, ਕਿਉਂਕਿ ਸਾਨੂੰ ਆਏਂ, ਮੈਂ ਵੀ ਕਾਫੀ ਸੈਮੀਨਾਰਸ ਦੇ ਵਿੱਚ ਗਿਆ, ਸੋ ਬੰਦਾ ਬੋਰ ਹੋ ਜਾਂਦਾ ਜੇ ਤੁਹਾਨੂੰ ਕੋਈ ਐਡਰੈਸ ਕਰ ਰਿਹਾ ਏਦਾਂ। ਸੋ ਅਸੀਂ ਬੱਚਿਆਂ ਦੇ ਲੈਵਲ ਤੇ ਆਉਣਾ, ਅਸੀਂ ਸਾਰਿਆਂ ਨੇ ਛੋਟੇ ਛੋਟੇ ਗਰੁੱਪ ਵੰਡਣੇ ਆ ਤੇ ਜਿਹੜੇ ਸਾਰੇ ਨੌਜਵਾਨ ਹੈ, ਉਹਨਾਂ ਨੇ ਐਨ ਪਰਸਨਲ ਲੈਵਲ ਤੇ, ਉਹਨਾਂ ਦੇ ਲੈਵਲ ਤੇ ਇੰਗੇਜਮੈਂਟ ਹੈ। ਉਹਨਾਂ ਦੀ ਕੋਈ ਪ੍ਰੈਜ਼ੈਂਟੇਸ਼ਨ ਨਹੀਂ ਹੋਊਗੀ, ਉਹਨਾਂ ਨੇ ਬਸ ਗੱਲਾਂ ਕਰਨੀਆਂ। ਸੋ ਬੱਚਿਆਂ ਨੂੰ ਕੰਫਰਟੇਬਲ ਫੀਲ ਹੋਵੇ ਵੀ ਇਹ ਮੇਰਾ, ਸ਼ਾਇਦ ਮੇਰੇ ਤੋਂ 10-15 ਸਾਲ ਬੜਾ ਹੈ, ਪਰ ਸੇਮ ਹੀ ਹੈ, ਵੀ ਸੇਮ ਹੀ ਪ੍ਰੋਬਲਮਸ ਹੈ, ਸੇਮ ਹੀ ਸੋਲੂਸ਼ਨਸ ਹੈ। ਸੋ ਬਸ ਬੱਚਿਆਂ ਦੇ ਲੈਵਲ ਤੇ ਆ ਕੇ ਅਸੀਂ ਹੈਲਪ ਕਰਨੀ ਚਾਹੁੰਦੇ ਹਾਂ ਜੀ।
ਬਿਲਕੁਲ ਜੀ, ਨਾ ਬਹੁਤ ਵਧੀਆ ਉਪਰਾਲਾ। ਤੇ ਦੋਸਤੋ, ਇਹ ਸਨ ਸਾਹਿਬਜੀਤ ਸਿੰਘ ਹੋਣੀ, ਜਿਹੜੇ ਕਿ ਕਿਰਤ ਦੇ ਪ੍ਰੋਜੈਕਟ ਕੋਆਰਡੀਨੇਟਰ ਨੇ। ਇਹਨਾਂ ਨੇ ਆਪਣਾ ਫਰਜ਼ ਨਿਭਾਇਆ ਕਿ ਇੱਕ ਇਨੀਸ਼ੀਏਟਿਵ ਲਿਆ ਅਜਿਹਾ ਕੰਮ ਕਰਨ ਦਾ ਜਿਸ ਦੀ ਕਿ ਆਪਣੀ ਕਮਿਊਨਿਟੀ ਨੂੰ, ਆਪਣੇ ਸਮਾਜ ਨੂੰ ਬਹੁਤ ਜ਼ਰੂਰਤ ਆ। ਤੇ ਹੁਣ ਆਪਣਾ ਵੀ ਇਹ ਫਰਜ਼ ਬਣਦਾ ਕਿ 24 ਅਗਸਤ ਨੂੰ ਇਹ ਜਿਹੜਾ ਸੈਮੀਨਾਰ ਆ, ਇਹ ਆਪਾਂ ਵੱਧ ਚੜ੍ਹ ਕੇ ਇਸ ਸੈਮੀਨਾਰ ਦੇ ਵਿੱਚ ਆਈਏ, ਤਾਂ ਜੋ ਸਾਹਿਬਜੀਤ ਸਿੰਘ ਹੋਣੀ ਆਉਣ ਵਾਲੇ ਭਵਿੱਖ ਦੇ ਵਿੱਚ ਇੱਦਾਂ ਦੇ ਹੋਰ ਵੀ ਵਧੀਆ ਵਧੀਆ ਸੈਮੀਨਾਰ ਲੈ ਕੇ ਆਉਂਦੇ ਰਹਿਣ। ਸਾਹਿਬਜੀਤ ਸਿੰਘ ਜੀ, ਸਾਡੇ ਪ੍ਰੋਗਰਾਮ ਦੇ ਵਿੱਚ ਆਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, thank you.